ਉਹੀ ਹਾਲ ਹੈ। ਸਬਜ਼ੀ ਕਿਹੜੀ ਸਸਤੀ ਹੈ? ਗਰੀਬ ਬੰਦਾ ਸਬਜ਼ੀ ਖਾ ਸਕਦਾ ਹੈ? ਜਿਹਨੇ ਦਿਹਾੜੀ ਕਰਨੀ ਹੈ, ਉਸ ਦਿਹਾੜੀ 'ਚ ਇਹ ਇੰਨੀ ਮਹਿੰਗੀ ਸਬਜ਼ੀ ਲੈ ਕੇ ਖਾ ਸਕਦਾ? ਫਰੂਟ ਦੀ ਤੇ ਗੱਲ ਦੂਰ ਛੱਡੋ ਤੁਸੀਂ, ਹਨਾ।
ਸਬਜ਼ੀ ਦੇ ਰੇਟ ਵਧਣ ਦੇ ਨਾਲ ਰਸੋਈ ਦੇ ਬਜਟ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਜ਼ਿਆਦਾ ਅਸਰ ਪਿਆ, ਬਹੁਤ ਜ਼ਿਆਦਾ ਅਸਰ ਪਿਆ। ਸਬਜ਼ੀ ਦਾ ਇੰਨਾ ਰੇਟ ਹਾਈ ਫਾਈ ਹੋ ਗਿਆ, ਕੋਈ ਕਹਿਣ ਦੀ ਗੱਲ ਨਹੀਂ। ਇੰਨਾ ਤਾਂ ਕਾਂਗਰਸ ਦੇ ਟਾਈਮ ਵੀ ਨਹੀਂ ਸੀ ਹਾਈ, ਜਿੰਨਾ ਹੁਣ ਹਾਈ ਹੋ ਗਿਆ।
ਕੀ ਨਾਮ ਹੈ ਤੁਹਾਡਾ?
ਦੇਖਣਾ ਇਹਦੇ ਹਲੀ।
ਕੇਦਾਰਨਾਥ।
ਸਰ, ਆਪਣੇ ਸਬਜ਼ੀਆਂ ਦੇ ਰੇਟ ਯਕਦਮ ਵੱਧ ਗਏ, ਕੀ ਕਹਿਣਾ ਤੁਹਾਡਾ?
ਕੁਝ ਗਰਮੀ ਦੇ ਕਾਰਨ ਹੈ, ਪਰ ਬਾਕੀ ਇਹ ਹੈ ਕਿ ਸਬਜ਼ੀਆਂ ਜਦੋਂ ਮਾਰਕੀਟ 'ਚ ਜ਼ਿਆਦਾ ਆਉਂਦੀਆਂ ਨੇ, ਸਸਤੀ ਹੋ ਜਾਂਦੀ ਹੈ, ਘੱਟ ਆਉਂਦੀ ਹੈ ਤੇ ਮਹਿੰਗੀ ਹੋ ਜਾਂਦੀ ਹੈ। ਬਾਕੀ ਇਹਦੇ ਤੇ ਸਰਕਾਰ ਦਾ ਤੇ ਮੈਨੂੰ ਨਹੀਂ ਲੱਗਦਾ ਵੀ ਹਾਂ ਵੀ ਕੁਝ ਕੁਝ ਕਰ ਸਕਣ।
ਤੁਸੀਂ ਅੱਜ ਸਬਜ਼ੀ ਲੈਣ ਵਾਸਤੇ ਮੰਡੀ 'ਚ ਆਏ ਹੋ?
ਹਾਂਜੀ।
ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਪਿਆ?
ਅਸਰ ਹੈ, ਥੋੜਾ ਫਰਕ ਪਿਆ, ਫਰਕ ਪਿਆ, ਹਾਂਜੀ। 10 4 ਦਿਨ ਪਹਿਲਾਂ ਇਹੀ ਟਮਾਟਰ 30 ਰੁਪਏ ਦਾ 2 ਕਿਲੋ ਲੈ ਕੇ ਗਏ ਆ, ਅੱਜ 50 ਦਾ ਦੇ ਰਹੇ ਨੇ।
ਆਮ ਬੰਦੇ ਦੇ ਵੱਸ ਦੇ ਵਿੱਚ ਹੈਗਾ?
ਆਮ ਬੰਦੇ ਦੇ ਵੱਸ ਦੇ ਅੰਦਰ ਹੈ ਵੀ ਹੈ ਜੀ, ਜਿਹੜਾ ਤੇ ਮਿਡਲ ਕਲਾਸ ਹੈ। ਹਾਂ, ਜਿਹੜਾ ਥੱਲੇ ਹੈ ਉਹਦੇ ਵਾਸਤੇ ਥੋੜਾ ਜਿਹਾ ਮੁਸ਼ਕਲ ਹੈ।
ਮੇਰਾ ਸੁਭਾਸ਼ ਜੀ।
ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀ ਹੈ, ਦੇਖੋ ਜੀ ਬਾਬੂ ਜੀ, ਗਰਮੀ ਦੇ ਨਾਲ ਇਸ ਵੇਲੇ ਸਾਰੀ ਸਬਜ਼ੀ ਮਹਿੰਗੀ ਹੈ। ਨਿੰਬੂ ਮਹਿੰਗਾ ਹੈ, ਪਿਆਜ਼ ਦਾ 10-15 ਰੁਪਏ ਕਿਲੋ ਰੇਟ ਵੱਧ ਗਿਆ, ਆਲੂ ਦਾ ਵੀ ਅੱਗੇ ਨਾਲੋਂ 200-300 ਰੁਪਏ ਤੋੜੇ ਦਾ ਫਰਕ ਪੈ ਗਿਆ। ਬਾਕੀ ਜਿੰਨੀਆਂ ਵੀ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵੱਧ ਗਏ। ਨਿੰਬੂ ਦੇਖੋ, ਇਸ ਵੇਲੇ ਆ ਹੀ ਨਹੀਂ ਰਿਹਾ, ਨਿੰਬੂ ਬਹੁਤ ਮਹਿੰਗਾ ਇਸ ਵੇਲੇ। ਬਲਕਿ ਡੱਬੇ ਦੇ ਵਿੱਚੋਂ 20 ਕਿਲੋ, 25 ਕਿਲੋ ਦਾ ਡੱਬਾ ਹੁੰਦਾ, 20-22 ਕਿਲੋ ਦਾ, ਉਹਦੇ ਵਿੱਚੋਂ ਚੰਗਾ ਜਿਹੜਾ ਨਿੰਬੂ ਹੈ 2.5-3 ਕਿਲੋ ਨਿਕਲਦਾ, ਬਾਕੀ ਸਾਰੀ ਗੋਲੀ ਹੈ। ਰੇਟ ਬਹੁਤ ਹੈ, ਉਹ ਵੀ 100 ਤੋਂ ਉੱਪਰ ਉੱਪਰ ਜਾ ਰਿਹਾ। ਆਲੂ ਵੀ ਜਿਹੜਾ ਚੰਗਾ ਇਸ ਵੇਲੇ 30 ਰੁਪਏ ਕਿਲੋ ਵਿਕ ਰਿਹਾ। ਪਿਆਜ਼ ਆ 45-50 ਰੁਪਏ ਕਿਲੋ, ਜਿਹੜਾ ਨਾਸਿਕ ਦਾ ਪਿਆਜ਼ ਆ। ਜਿਹੜਾ ਇਸ ਵੇਲੇ ਰਾਜਸਥਾਨ ਦਾ ਕੱਚਾ ਪਿਆਜ਼ ਆ ਰਿਹਾ, ਉਹ ਠਹਿਰਦਾ ਨਹੀਂ। ਇਸ ਵੇਲੇ ਥੋਕ ਦਾ ਭਾਅ ਹੀ ਉਹਦਾ 32-34 ਰੁਪਏ ਕਿਲੋ ਭਾਅ ਹੈ, ਮਤਲਬ ਦਾਗੀ ਦੂਗੀ ਨਿਕਲ ਕੇ 40-45 ਰੁਪਏ ਕਿਲੋ ਵਿਕ ਰਿਹਾ। ਬਾਕੀ ਜਿੰਨੀਆਂ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਗਰਮੀ ਦੇ ਨਾਲ ਰੇਟ ਬਹੁਤ ਜ਼ਿਆਦਾ ਹੋ ਗਿਆ। ਅੰਬ ਦਾ ਦੇਖੋ, ਇਸ ਵੇਲੇ ਘੱਟੋ ਘੱਟ ਬਾਜ਼ਾਰ ਦੇ ਵਿੱਚ ਸਫੈਦਾ ਅੰਬ 150 ਤੋਂ ਲੱਗ ਕੇ 200 ਦੇ ਵਿੱਚ ਵਿੱਚ ਵਿਕ ਰਿਹਾ ਕਿਲੋ। ਹੋਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵਧੇ ਪਏ ਆ ਗਰਮੀ ਦੇ ਕਾਰਨ। ਗਰਮੀ ਬਹੁਤ ਜ਼ਿਆਦਾ ਹੈ ਤੇ ਜਦੋਂ ਬਰਸਾਤ ਹੋਏਗੀ ਥੋੜ੍ਹੀ ਜਿਹੀ, ਫੇਰ ਜਾ ਕੇ ਥੋੜ੍ਹਾ ਜਿਹਾ ਫਰਕ ਪਏਗਾ। ਜਦੋਂ ਲੋਕਲ ਸਬਜ਼ੀਆਂ ਹੋਣਗੀਆਂ, ਉਹਦੇ ਨਾਲ ਫਰਕ ਪੈ ਜਾਏਗਾ। ਲੋਕਲ ਸਬਜ਼ੀ ਦੇ ਇਸ ਵੇਲੇ ਰੇਟ ਥੋੜ੍ਹੇ ਡਾਊਨ ਹੈ।